ਜਿਹਨੇ ਦੋ ਤਿੰਨ ਕਰੈਕਟਰ ਕਰੇ, ਮੇਰੇ ਪਿਓ ਦਾ ਵੀ ਕੀਤਾ ਤੇ ਇੰਸਪੈਕਟਰ ਦਾ ਵੀ ਕੀਤਾ, ਤੇ ਬਹੁਤ ਸਾਰੀਆਂ ਫਿਲਮਾਂ 'ਚ ਤੁਸੀਂ ਇਹਨਾਂ ਨੂੰ ਐਜ਼ ਏ ਹੀਰੋ ਦੇਖਿਆ। ਹੁਣ ਇਹਨਾਂ ਦੀ ਫਿਲਮ ਆਈ ਹੈ ਗਾਂਧੀ ਥ੍ਰੀ, ਉਹਦੇ ਵਿੱਚ ਵੀ ਇਹਨਾਂ ਦਾ ਬਹੁਤ ਸੋਹਣਾ ਕਰੈਕਟਰ ਹੈ। ਬਾਕੀ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਜ਼ਰੂਰ ਕਰਿਓ। ਤੁਹਾਡਾ ਪਿਆਰ
ਇੱਥੇ ਰਹਿਣਾ ਜੀ, ਸਾਰੀ ਟੀਮ ਦੇ ਨਾਲ ਇੱਕ ਗਰੁੱਪ ਫੋਟੋ ਹੋਏਗੀ। ਮਨਜੀਤ ਕੌਰ ਜੀ ਸਾਡੇ ਜ਼ਿਲ੍ਹਾ ਭਾਸ਼ਾ ਅਫਸਰ, ਮੈਂ ਉਹਨਾਂ ਨੂੰ ਬੇਨਤੀ ਕਰਦਾ ਬੜੇ ਮਾਣ ਤੇ ਸਤਿਕਾਰ ਦੇ ਨਾਲ ਬੀਬਾ ਬੇਅੰਤ ਕੌਰ ਜੀ ਸੇਖੋਂ, ਉਹਨਾਂ ਨੂੰ ਮੰਚ ਤੇ ਲੈ ਕੇ ਆਉਣਗੇ ਔਰ ਮਨਪ੍ਰੀਤ ਸਿੰਘ ਜੀ ਧਾਲੀਵਾਲ, ਮਨੀ ਧਾਲੀਵਾਲ, ਉਹਨਾਂ ਨੂੰ ਮੰਚ ਤੇ ਲੈ ਕੇ ਆਉਣਗੇ। ਮਾਨਯੋਗ ਐਸਡੀਐਮ ਮੈਡਮ ਵੀਰਪਾਲ ਕੌਰ ਜੀ, ਮੈਂ ਬੇਨਤੀ ਕਰਦਾ ਟੀਮ ਦਾ ਸਨਮਾਨ ਵੀ ਹੋਏਗਾ ਔਰ ਇੱਕ ਗਰੁੱਪ ਫੋਟੋ ਵੀ ਹੋਏਗੀ। It's my humble request, ਦੋ ਚਾਰ ਮਿੰਟ ਹੋਰ ਸਾਡੇ ਨਾਲ ਬਣੋ ਜੀ, ਬੜੀ ਮਿਹਰਬਾਨੀ। ਆ ਜਾਓ ਜੀ ਪਲੀਜ਼।
ਮੇਲਾ ਤਾਂ ਉੱਧਰ ਲੈ ਗਏ ਸਾਰਾ।
ਬੜੀ ਨਿਮਰਤਾ ਨਾਲ ਬੇਨਤੀ ਮਾਨਯੋਗ ਐਸਡੀਐਮ ਸਾਹਿਬ ਨੂੰ ਔਰ ਬੀਬਾ ਬੇਅੰਤ ਕੌਰ ਜੀ ਸੇਖੋਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਟੀਮ ਦਾ ਸਨਮਾਨ ਕਰਨਗੇ, ਸਤਿਕਾਰ ਕਰਨਗੇ ਨਾਲ ਸਾਡੇ ਐਸਡੀਐਮ ਸਾਹਿਬ ਔਰ।
ਜਾਓਗੇ ਇਕੱਠੇ?